ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਦੀ ਬਣ ਰਹੀ ਸੁਪਨਿਆਂ ਵਰਗੀ ਨਵੀਂ ਬਿਲਡਿੰਗ ਦੇ ਕੰਮ ਦੇ ਪ੍ਰਤੀ ਸਾਡਾ ਇੱਕ ਜ਼ਰੂਰੀ ਸੁਨੇਹਾ ਜੀ। ਸੰਗਤ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਿਉਂਕਿ 7 ਸਾਲ ਤੋਂ ਉੱਪਰ ਸਮਾਂ ਹੋ ਗਿਆ। ਪਹਿਲਾਂ ਦਰਖਤਾਂ ਥੱਲੇ, ਢਾਬੇ ਤੇ, ਫਿਰ ਬਾਰਨਹਾਲੇ ਆ ਕੇ ਟੈਂਟ ਲਾ ਕੇ ਤੰਬੂ ਤਰਪਾਲਾਂ ਥੱਲੇ, ਫਿਰ ਇੱਥੇ hasanpur ਸੁਪਨਿਆਂ ਦੇ ਘਰ 'ਚ ਆ ਕੇ ਸ਼ੈੱਡਾਂ ਦੇ ਥੱਲੇ, ਲੋਹੇ ਦੀਆਂ ਚਾਦਰਾਂ ਦੇ ਥੱਲੇ ਸਮਾਂ ਬਤੀਤ ਕਰ ਰਹੇ ਹਾਂ। ਪਰ ਇਸ 2023 ਦੇ ਵਿੱਚ ਸਾਡੀ ਕੋਸ਼ਿਸ਼ ਸੀ ਵੀ ਅਸੀਂ ਆਪਣੇ ਬਾਪੂ ਬਜ਼ੁਰਗਾਂ ਨੂੰ ਤੇ ਮਾਵਾਂ ਨੂੰ ਨਵੀਂ ਸੁਪਨਿਆਂ ਦੀ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਦਾਂਗੇ। ਬੀਬੀਆਂ ਨੇ ਭੈਣਾਂ ਨੂੰ ਤਾਂ ਅਸੀਂ ਸ਼ਿਫਟ ਕਰ ਲਿਆ, ਪਰ ਬਾਪੂ ਤੇ ਬਜ਼ੁਰਗਾਂ ਨੂੰ ਸ਼ਿਫਟ ਕਰਨ ਵਾਸਤੇ ਅਸੀਂ ਪੂਰੀ ਅੱਡੀ ਚੇਟੀ ਦਾ ਜ਼ੋਰ ਲਾਈ ਜਾਂਦੇ ਹਾਂ, ਪਰ ਕੰਮ ਨੇਪਰੇ ਨਹੀਂ ਸੀ ਚੜ੍ਹ ਰਿਹਾ। ਪਹਿਲਾਂ ਟਾਈਲਾਂ ਲਾਉਣ ਵਾਲੇ ਬਹੁਤ ਲੇਟ ਹੋ ਗਿਆ ਕੰਮ, ਫਿਰ ਦਰਵਾਜ਼ੇ ਬਾਰੀਆਂ ਲੱਗਣੀਆਂ ਸੀਗੀਆਂ, ਰੰਗ ਦਾ ਕੰਮ ਚੱਲੀ ਜਾਂਦਾ, ਹੁਣ ਬਾਥਰੂਮ ਦੀਆਂ ਟਾਈਲਾਂ ਤੇ ਸੈਂਟਰੀ ਦਾ ਸਮਾਨ, ਉਹਦੇ ਪਿੱਛੇ ਥੋੜ੍ਹੀ ਦਿੱਕਤ ਆ ਗਈ। ਘਰ ਬਣਾਉਣਾ ਬਹੁਤ ਸੌਖਾ, ਛੱਤ ਪਾਉਣੀ, ਪਰ ਉਹਨੂੰ ਘਰ ਰਹਿਣ ਯੋਗ ਬਣਾਉਣਾ ਬਹੁਤ ਔਖਾ ਵਾ। ਨਿੱਕਾ ਨਿੱਕਾ ਸਮਾਨ ਬਹੁਤ ਹੀ ਜ਼ਿਆਦਾ ਕੋਸਟਲੀ ਆਉਂਦਾ, ਬਹੁਤ ਹੀ ਜ਼ਿਆਦਾ ਦਿੱਕਤ ਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਆਹ ਸਾਹਮਣੇ ਕੈਮਰੇ ਰਾਹੀਂ ਤੁਸੀਂ ਦੇਖੋ ਸਾਡੇ ਬਾਪੂ ਬਜ਼ੁਰਗਾਂ ਥੱਲੇ ਕਿੰਨੇ ਘੁੰਮ ਰਹੇ ਨੇ। ਆਹ ਸਾਹਮਣੇ ਜਿਹੜਾ ਸ਼ੈੱਡ ਪਾਇਆ ਹੋਇਆ, ਇਹਦੇ ਉੱਪਰ ਕਾਨਿਆਂ ਦੀ ਬਣਾ ਕੇ ਛੰਨ ਪਾਈ ਹੋਈ ਆ, ਤੇ ਆਹ ਉਹਦੇ ਮੂਹਰੇ ਜਿਹੜਾ ਸ਼ੈੱਡ ਪਾਇਆ ਆ ਤਾਂ ਪਿਓਰ ਹੀ ਕਾਨਿਆਂ ਦਾ ਸ਼ੈੱਡ ਬਣਾਇਆ ਸੀ ਅਸੀਂ ਆਹ ਵਾਲਾ ਪਿਛਲੇ ਸਾਲ ਸਰਦੀਆਂ 'ਚ, ਕਿਉਂਕਿ ਜਗ੍ਹਾ ਹੀ ਹੈ ਨਹੀਂ ਸੀ ਮੰਜਾ ਡਾਹੁਣ ਨੂੰ ਸਾਡੇ ਕੋਲੇ। ਫਿਰ ਜਿਹੜਾ ਆਹ ਸ਼ੈੱਡ ਆ ਮੂਹਰੇ ਬਿਲਕੁਲ, ਇਹਦੇ ਉੱਤੇ ਵੀ ਸਾਰੀ ਦੇ ਉੱਤੇ ਆਪਾਂ ਕਾਨੇ ਪਾ ਕੇ, ਛੰਨਾ ਪਾ ਕੇ ਗਰਮ ਠੰਡ ਤੋਂ ਬਚਣ ਦਾ, ਗਰਮੀ ਦੇ ਠੰਡ ਤੋਂ ਬਚਣ ਦਾ ਤਰੀਕਾ ਲੱਭਿਆ ਸੀ ਇਹ। ਹੁਣ ਇੱਕ ਤਾਂ ਸ਼ੈੱਡਾਂ ਦੇ ਥੱਲੇ ਜਗ੍ਹਾ ਹੀ ਨਹੀਂ ਬਚੀ ਮੰਜੇ ਲਾਉਣ ਨੂੰ, ਫੁੱਲ ਭਰ ਜਾਂਦੇ ਆ, ਫਿਰ ਵਾਸ਼ਰੂਮ ਦੀ ਸਮੈਲ ਆਉਂਦੀ ਰਹਿੰਦੀ ਹੈ ਜੇ ਜ਼ਿਆਦਾ ਬੰਦੇ ਪਾਉਂਦੇ ਆ, ਤੇ ਵਾਸ਼ਰੂਮ ਵੀ ਅੰਦਰ ਕਵਰ ਹੋ ਗਿਆ ਮੂਹਰੇ ਸ਼ੈੱਡ ਪਾ ਲਿਆ ਕਰਕੇ। ਤੇ ਸਾਡੀ ਐਤਕੀਂ ਕੋਸ਼ਿਸ਼ ਸੀਗੀ ਵੀ ਨਵੰਬਰ ਦੇ ਵਿੱਚ ਵਿੱਚ ਅਸੀਂ ਬਾਪੂ ਬਜ਼ੁਰਗਾਂ ਨੂੰ ਵੀ ਇੱਥੇ ਸ਼ਿਫਟ ਕਰ ਦਾਂਗੇ, ਪਰ ਨਹੀਂ ਹੋ ਸਕੀ। ਹੁਣ 31 ਦਸੰਬਰ ਤੱਕ ਸਾਡੀ ਕੋਸ਼ਿਸ਼ ਆ ਵੀ 1 ਜਨਵਰੀ ਤੋਂ ਪਹਿਲਾਂ ਪਹਿਲਾਂ ਬਾਪੂ ਸਾਰੇ ਇੱਥੇ ਆ ਜਾਣ ਉੱਪਰ। ਤੇ ਉਹਦੇ ਲਈ ਸਾਨੂੰ ਇੱਕ ਤਾਂ ਡਾਕਟਰ ਬੈੱਡ ਚਾਹੀਦੇ ਆ ਜੀ, ਡਾਕਟਰ ਬੈੱਡਾਂ ਦੀ ਲੋੜ ਆ, ਜਿਹੜੇ ਇੱਥੇ ਸਾਰੇ ਬਜ਼ੁਰਗਾਂ ਦੇ ਥੱਲੇ ਨਾ ਮੰਜੇ ਲੱਗਣੇ ਆ, ਉਹ ਡਾਕਟਰ ਬੈੱਡ ਲੱਗਣੇ ਆ। ਰੰਗ ਦਾ ਕੰਮ ਜ਼ੋਰ ਸ਼ੋਰ ਨਾਲ ਚੱਲੀ ਜਾਂਦਾ, ਟਾਈਲਾਂ ਦਾ ਕੰਮ ਵੀ ਚੱਲੀ ਜਾਂਦਾ। ਤੇ ਦੂਸਰਾ ਸੈਂਟਰੀ ਦਾ ਸਮਾਨ ਜੀ, ਜਿਵੇਂ ਟੂਟੀਆਂ, ਫਲੱਸ਼ਾਂ, ਸਿੰਕ, ਸ਼ਾਵਰ, ਇਹ ਸਾਰਾ ਕੁਛ ਜ਼ਰੂਰਤ ਆ ਜੀ। ਯੂਰਨਲ ਇਹ ਇੱਧਰਲੇ ਪਾਸੇ ਬਣੀ ਜਾਂਦਾ। ਆਹ ਸਟੋਰ ਬਣਾ ਰਹੇ ਆ ਜੀ ਕੱਪੜੇ ਬਦਲਣ ਵਾਸਤੇ। ਬਾਪੂ ਬਜ਼ੁਰਗਾਂ ਨੂੰ ਨਵ੍ਹਾਉਣ ਤੋਂ ਬਾਅਦ ਇੱਥੇ ਲਿਆ ਕੇ ਸਾਰੇ ਕੱਪੜੇ ਚੇਂਜ ਕੀਤੇ ਜਾਇਆ ਕਰਨਗੇ। ਆਹ ਸਾਹਮਣੇ ਵਾਸ਼ਰੂਮ ਆ ਗਿਆ ਜੀ। ਇੱਧਰ ਸਾਰੇ ਸ਼ਾਵਰ ਲੱਗਣੇ ਆ ਜੀ। ਆਹ ਪਾਸੇ 10 ਸ਼ਾਵਰ ਆ। ਇੱਥੇ ਵੀ ਸਾਰੇ ਸ਼ਾਵਰ ਲੱਗਣੇ ਆ ਜੀ। ਤੇ ਇੱਧਰ ਸਾਰੇ ਯੂਰਨਲ ਲੱਗਣੇ ਆ ਜੀ ਵਾਸ਼ਰੂਮ ਵਾਸਤੇ। ਇੱਥੇ ਸਿੰਕ ਲੱਗਣੇ ਆ ਜੀ। ਆਹ ਕੰਧ ਤੇ ਵੀ ਸਾਹਮਣੇ ਸਿੰਕ ਲੱਗਣਗੇ ਬਰੱਸ਼ ਕਰਨ। ਤੇ ਇੱਧਰ ਸਾਰੀਆਂ ਟਾਇਲਟਸ ਨੇ। ਇੱਧਰ ਆ ਟਾਇਲਟਸ ਨੇ, ਇੱਧਰ ਵੀ ਆ ਟਾਇਲਟਸ ਨੇ। ਪੰਜ ਪੰਜ ਟਾਇਲਟਸ ਨੇ ਇੱਧਰ ਦੋਨੇ ਪਾਸੇ, 10 ਟਾਇਲਟਸ ਨੇ। ਇਹ ਪੂਰਾ ਇੱਕ ਪੋਰਸ਼ਨ ਟਾਇਲਟ ਤੇ ਵਾਸ਼ਰੂਮ ਤੇ ਨਹਾਉਣ ਧੋਣ ਵਾਸਤੇ ਆ, ਤੇ ਆਹ ਸਾਰਾ ਕੱਪੜੇ ਬਦਲਣ ਵਾਸਤੇ ਤੇ ਕੱਪੜੇ ਰੱਖਣ ਵਾਸਤੇ ਆ। ਤੇ ਇਸੇ ਤਰ੍ਹਾਂ ਹੀ ਸਾਹਮਣੇ ਬਿਲਕੁਲ ਇਸੇ ਵੱਡਾ ਇਹ ਵਾਰਡ ਆ, ਬਹੁਤ ਵੱਡਾ। ਉਧਰ ਵੀ ਦਰਵਾਜ਼ਾ ਵਾਸ਼ਰੂਮ ਦਾ, ਇੱਧਰ ਵੀ ਦਰਵਾਜ਼ਾ ਵਾਸ਼ਰੂਮ ਦਾ, ਉਸ ਸਾਈਡ ਵੀ ਆ। ਤੇ ਇਹਦੇ ਵਿੱਚ ਸਾਹਮਣੇ ਤੁਸੀਂ ਜਿਵੇਂ ਦੇਖ ਰਹੇ ਹੋ, ਆਹ ਦੀਵਾਰ ਆ, ਇਹ ਇੱਕ ਅਲੱਗ ਵਾਰਡ ਬਣਾਈ ਆ ਅਸੀਂ, ਜਿਹਦੇ ਵਿੱਚ ਜਿਵੇਂ ਕੋਈ ਬਲਾਈਂਡ ਬਾਪੂ ਨੇ ਜਾਂ ਅਪਾਹਜ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਇੱਕ ਸਾਈਡ ਤੇ, ਮਤਲਬ ਉਹਨਾਂ ਨੂੰ ਜ਼ਿਆਦਾ ਡਿਸਟਰਬ ਨਾ ਕਰੇ ਕੋਈ, ਇੱਕ ਬਾਲਕੋਨੀ ਜਿਹੀ ਵਿਚਾਲੇ ਬਣਾ ਕੇ ਇੰਨੀ ਕੁ ਤੇ ਅਲੱਗ ਇੱਕ ਪੋਰਸ਼ਨ ਬਣਾਤਾ। ਇਹਦੇ 'ਚ 10-15 ਕੁ ਬੈੱਡ ਜਿਹੜੇ ਹੈਗੇ ਆ, ਉਹ ਇੱਧਰ ਲੱਗ ਜਾਣਗੇ। ਆ ਦੇਖੋ, ਇੰਨੇ ਏਰੀਏ 'ਚ। ਤੇ ਇਹਨਾਂ ਦੇ ਲਈ ਇੱਧਰ ਇੱਕ ਵਾਸ਼ਰੂਮ ਆ, ਐਮਰਜੈਂਸੀ ਵਾਸ਼ਰੂਮ ਵੀ ਬਣਾਤਾ ਨਾਲ ਅਟੈਚ। ਤੇ ਇੱਕ ਜਿਹੜੇ ਮੈਂਬਰ ਇੱਥੇ ਰਹਿਣਗੇ, ਜਮਾਂ ਜਿਹੜੇ ਠੀਕ ਨੇ, ਤੁਰੇ ਫਿਰਦੇ ਨੇ, ਤੰਦਰੁਸਤ ਨੇ, ਆਪਣੀ ਕੇਅਰ ਆਪ ਕਰਦੇ ਨੇ ਐਜ ਏ ਵਲੰਟੀਅਰ ਜਾਂ ਹੋਰ, ਉਹਨਾਂ ਨੂੰ ਇੱਧਰ ਇੱਕ ਅਲੱਗ ਵਾਸ਼ਰੂਮਾਂ ਦੀ ਹੋਰ ਬਣਾਈ ਹੈ ਸੈੱਟ। ਇਹ ਇਸ ਤਰ੍ਹਾਂ ਆ ਸਾਹਮਣੇ ਵਾਸ਼ਰੂਮ ਆ, ਆ ਟਾਇਲਟ ਆ, ਇਹ ਵੀ ਟਾਇਲਟ ਆ ਇੱਕ, ਆ ਵੀ, ਇਹ ਵੀ ਵਾਸ਼ਰੂਮ ਆ ਇੱਕ, ਇਹ ਵੀ ਵਾਸ਼ਰੂਮ ਆ ਇੱਕ, ਇਹ ਵੀ ਵਾਸ਼ਰੂਮ ਆ। ਇੱਥੇ ਸਿੰਕ ਲੱਗ ਜਾਣਗੇ। ਤੇ ਇਹ ਸਾਡੀ ਕੋਸ਼ਿਸ਼ ਆ ਵੀ ਜਲਦੀ ਜਲਦੀ ਕੰਮ ਹੁਣ ਨੇਪਰੇ ਚੜ੍ਹ ਜਾਵੇ। 25 ਤਰੀਕ ਤੱਕਰ ਦਾ ਮਿਸਤਰੀਆਂ ਨੂੰ ਸਾਰਾ ਡੈਡਲਾਈਨ ਦਿੱਤੀ ਗਈ ਹੈ। 25 ਤਰੀਕ ਤੱਕਰ ਦਾ ਸਮਾਂ ਦਿੱਤਾ ਗਿਆ ਵੀ ਜਲਦੀ ਜਲਦੀ ਕੰਮ ਨੇਪਰੇ ਚਾੜ੍ਹ ਦਿਓ, ਤਾਂ ਜੋ ਅਸੀਂ ਬਾਪੂ ਬਜ਼ੁਰਗਾਂ ਨੂੰ ਇੱਥੇ ਲਿਆ ਸਕੀਏ 1 ਤਰੀਕ ਤੋਂ ਪਹਿਲਾਂ ਪਹਿਲਾਂ। ਉਹਦੇ ਵਾਸਤੇ ਇੱਕ ਤਾਂ ਆਪਾਂ ਨੂੰ ਬੈੱਡ ਚਾਹੀਦੇ ਆ ਜੀ, ਜਿਵੇਂ ਪੰਜਾਬੀ ਭਾਸ਼ਾ 'ਚ ਜੇ ਗੱਲ ਕਰੀਏ, ਪੇਂਡੂ ਭਾਸ਼ਾ 'ਚ ਮੰਜੇ।
ਜਿਹੜੇ ਮੰਜੇ ਹੁੰਦੇ ਆ ਡਾਕਟਰਾਂ ਵਾਲੇ, ਉਹਨਾਂ ਦੇ ਗੱਦੇ ਚਾਹੀਦੇ ਨਾਲ ਤੇ ਸੈਂਟਰੀ ਦਾ ਸਮਾਨ ਚਾਹੀਦਾ। ਟਾਈਲਾਂ ਲਈ ਅਸੀਂ ਬਹੁਤ ਧੰਨਵਾਦੀ ਹਾਂ। ਟਾਈਲਾਂ ਸੈਰਾਜੋਤ ਕੰਪਨੀ ਤੋਂ ਆ ਰਹੀਆਂ ਜੀ ਤੇ ਸੈਰਾਜੋਤ ਕੰਪਨੀ ਤੋਂ ਬਾਈ ਗੁਰਮੀਤ ਸਿੰਘ ਹੁਣਾਂ ਵੱਲੋਂ ਇਹ ਟਾਈਲਾਂ ਫ੍ਰੀ ਸੇਵਾ ਕਰਾਈ ਜਾ ਰਹੀ ਹੈ ਜੀ। ਪਰ ਵਾਸ਼ਰੂਮ ਦੀਆਂ ਟਾਈਲਾਂ ਮੁੱਲ ਲੈਣੀਆਂ ਪੈਂਦੀਆਂ ਤੇ ਜਿਹੜੀਆਂ ਥੱਲੇ ਫਲੋਰ ਵਾਲੀਆਂ ਵਾਸ਼ਰੂਮ ਦੀਆਂ ਉਹ ਤੇ ਸਾਈਡਾਂ ਵਾਲੀਆਂ ਤੇ ਜਿਹੜੀਆਂ ਕੰਧਾਂ ਤੇ ਲੱਗ ਰਹੀਆਂ, ਇਹ ਫਲੋਰ ਵਾਲੀ ਸਾਰੀ ਟਾਈਲ ਉਹਨਾਂ ਵੱਲੋਂ ਸਾਨੂੰ ਦਿੱਤੀ ਜਾ ਰਹੀ ਹੈ ਜੀ। ਤੇ ਅੱਜ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਤੁਹਾਨੂੰ ਕਰਨੀ ਆ, ਉਹ ਹੈ ਜੀ ਸਰੀਏ ਦੀ। ਸਰੀਆ ਬਹੁਤ ਵੱਡੀ ਗਿਣਤੀ 'ਚ ਵੀ ਲੱਗ ਰਿਹਾ ਜੀ, ਸਰੀਆ ਪੂਰਾ ਨਹੀਂ ਹੋ ਰਿਹਾ। ਅੱਜ ਵੀ ਆ ਕਾਲਮ ਭਰੇ ਜਾ ਰਹੇ ਸੀ, ਆ ਪਿੱਲਰ, ਪਰ ਸਰੀਏ ਦੀ ਘਾਟ ਹੋਣ ਕਰਕੇ ਮਿਸਤਰੀ ਦੱਸਦੇ ਆ ਵੀ ਅੱਜ ਆ ਕੰਮ ਨੇਪਰੇ ਨਹੀਂ ਚੜਿਆ। ਸਤਿ ਸ੍ਰੀ ਅਕਾਲ ਜਗਸੀਰ ਬਾਈ। ਆ ਸਰੀਆ ਹੈ ਨਹੀਂ ਸੀ। ਉਹ ਜੱਸੂ, ਸਰੀਆ ਕਿਹੜਾ ਚਾਹੀਦਾ ਆਪਾਂ ਨੂੰ? ਸਰੀਆ ਕਿਹੜਾ ਚਾਹੀਦਾ? 20 ਕੀ ਹੁੰਦਾ? 20 mm, ਮਤਲਬ 6 ਸੂਤ ਦਾ। 6 ਸੂਤ ਦਾ ਸਰੀਆ ਚਾਹੀਦਾ ਜੀ, 20 mm ਦਾ। ਤੇ ਜੇ ਕੋਈ ਸਾਡਾ ਭੈਣ ਭਰਾ ਸਰੀਏ ਦੀ ਸੇਵਾ ਕਰਾ ਸਕਦਾ ਤਾਂ ਜ਼ਰੂਰ ਕਰਾਇਓ, ਕਿਉਂਕਿ ਸਰੀਏ ਦੀ ਬਹੁਤ ਗਿਣਤੀ 'ਚ ਲੋੜ ਪੈਂਦੀ ਆ ਤੇ ਸਰੀਆ ਜ਼ਰੂਰ ਪਹੁੰਚਦਾ ਕਰੋ ਜੀ। ਲੈਂਟਰ ਦਾ ਕੰਮ ਆ ਜਿਹੜਾ, ਉਹ ਸਰੀਏ ਕਰਕੇ ਹੀ ਰੁਕਦਾ ਜੀ। ਪਿਛਲੀ ਵਾਰੀ ਸਰੀਆ ਭੇਜਿਆ ਸੀ ਵੀਰਾਂ ਨੇ, ਉਹ ਜਿਵੇਂ 1 ਇੰਚੀ ਦਾ ਸਰੀਆ ਤੇ 25 mm ਦਾ ਸਰੀਆ, ਉਹ ਆ ਗਿਆ ਵਾ ਉੱਪਰ ਲੈਂਟਰ ਵਾਸਤੇ। ਪਰ ਜਿਹੜਾ 6 ਸੂਤ ਦਾ ਸਰੀਆ ਵਾ ਤੇ 4 ਸੂਤ ਦਾ ਸਰੀਆ, ਉਹ ਜ਼ਿਆਦਾ ਲੱਗਦਾ ਵਾ ਹੁਣ, ਉਹ ਵੀ ਚਾਹੀਦਾ ਸਾਨੂੰ, ਉਹ ਪਿੱਲਰਾਂ ਵਾਸਤੇ ਵਰਤਿਆ ਜਾਂਦਾ ਵਾ। ਤੇ ਅੱਜ ਜਿਵੇਂ ਤੁਸੀਂ ਦੇਖਦੇ ਹੋ, ਤਰੀਕ ਅੱਜ ਦੀ 21/12/2023, 5 ਵੱਜ ਗਏ ਪੂਰੇ ਕਰੀਬ, ਲਗਭਗ ਅੱਧਾ ਕੁ ਮਿੰਟ ਰਹਿ ਗਿਆ 5 ਵੱਜਣ 'ਚ। ਤੇ ਤੁਸੀਂ ਸਾਰੇ ਅਰਦਾਸ ਕਰਿਓ, ਸੁਪਨਿਆਂ ਦੇ ਘਰ ਵਿੱਚ ਸਾਡੇ ਰਹਿੰਦੇ ਪਰਿਵਾਰ ਦੇ ਮੈਂਬਰ ਆ ਜਿਹੜੇ, ਉਹ 1 ਜਨਵਰੀ 2024 ਤੋਂ ਪਹਿਲਾਂ ਪਹਿਲਾਂ ਸਾਡੇ ਸੁਪਨਿਆਂ ਦੀ ਬਿਲਡਿੰਗ ਦੇ ਵਿੱਚ, ਸੁਪਨਿਆਂ ਦੇ ਘਰ ਦੀ ਇਹ ਸੁਪਨਿਆਂ ਵਰਗੀ ਬਿਲਡਿੰਗ ਦੇ ਵਿੱਚ ਰਹਿਣ ਯੋਗ ਹੋ ਜਾਣ, ਇਹ ਤਿਆਰ ਹੋ ਜਾਵੇ ਬਿਲਡਿੰਗ। ਤੇ ਇੱਧਰ ਰਸੋਈ ਦਾ ਵੀ ਅਸੀਂ ਕੰਮ ਹੁਣੇ ਸ਼ੈੱਡ ਪਾਇਆ ਆ। ਰਸੋਈ ਵੀ ਬਹੁਤ ਸੋਹਣੀ ਬਾਬਾ ਜੀ ਦੀ ਕਿਰਪਾ ਨਾਲ ਬਣ ਗਈ ਆ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਜਿਹਦੇ ਸਦਕੇ ਰਸੋਈ ਦਾ ਕੰਮ ਵੀ ਸਾਡਾ ਪੂਰਾ ਹੋਇਆ। ਹੌਲੀ ਹੌਲੀ ਲੱਗੇ ਹੋਏ ਆ। ਹੁਣ ਹਸਪੀਟਲ ਨੂੰ ਥੋੜਾ ਵੱਡਾ ਕਰਨਾ, ਹਸਪੀਟਲ ਦੇ ਵਿੱਚ ਬੈੱਡ ਘੱਟ ਲੱਗਦੇ ਆ ਤੇ ਐਵੇਂ ਹੀ ਇਹ ਜਿਹੜੇ ਸਟੈਪ ਬਾਈ ਸਟੈਪ ਅੱਗੇ ਵਧੀ ਜਾ ਰਹੇ ਆ। ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸਰੀਏ ਵਾਸਤੇ ਤੇ ਸੈਂਟਰੀ ਦਾ ਸਮਾਨ ਤੇ ਮੰਜਿਆਂ ਵਾਸਤੇ ਸੇਵਾ 'ਚ ਯੋਗਦਾਨ ਪਾਇਓ। ਕਿੰਨੇ ਮਰਜ਼ੀ ਮੰਜੇ ਲੈ ਕੇ ਦੇ ਸਕਦੇ ਹੋ, ਚਾਹੇ ਇੱਕ ਮੰਜਾ, ਦੋ ਮੰਜੇ, ਚਾਰ ਮੰਜੇ। ਆਪਾਂ ਨੂੰ ਕਰੀਬ 300, 350 ਬੈੱਡ ਦੀ ਲੋੜ ਆ।
ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਦੇ ਤੰਦਰੁਸਤੀਆਂ ਬਖਸ਼ਣ। ਬਾਕੀ ਤੁਹਾਨੂੰ ਦਿਖਾਉਂਦੇ ਆ ਥੱਲੇ ਚੱਲ ਕੇ ਰਸੋਈ ਵੀ, ਵੀ ਕਿੱਦਾਂ ਬਣੀ ਆ ਤੇ ਕੀ ਜ਼ਰੂਰਤ ਆ ਉੱਥੇ ਵੀ। ਤੇ ਇਦਾਂ ਹੀ ਇੱਕ ਹੋਰ ਉੱਪਰਲੇ ਫਲੋਰ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਇਸ ਤੋਂ ਉੱਪਰਲਾ ਫਲੋਰ ਆ ਜਿਹੜਾ ਸਾਡਾ, ਉਹ ਵੀ ਹੁਣ ਲੈਂਟਰ ਤਾਂ ਕੰਪਲੀਟ ਹੋ ਗਿਆ ਵਾ ਉਹਦਾ, ਪਰ ਜਿਵੇਂ ਤੁਹਾਨੂੰ ਦੱਸਿਆ ਵੀ ਲੈਂਟਰ ਪਾਉਣਾ ਸੌਖਾ ਵਾ, ਉਹਦੀ ਤਿਆਰੀ ਕਰਾਉਣੀ ਬਹੁਤ ਵੱਡਾ ਕੰਮ ਆ ਜੀ। ਕੰਧਾਂ ਕਰਨੀਆਂ, ਦਰਵਾਜ਼ੇ, ਬਾਰੀਆਂ, ਚੁਗਾਠਾਂ ਲਾਉਣੀਆਂ, ਟਾਈਲਾਂ ਲਾਉਣੀਆਂ, ਵਾਸ਼ਰੂਮ ਤਿਆਰ ਕਰਨੇ ਆ, ਬਹੁਤ ਵੱਡੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ ਸਾਨੂੰ। ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਆ ਇਹ ਬਾਬੇ ਨਾਨਕ ਨੇ ਦਿੱਤਾ, ਜਿਹੜਾ ਐਡੇ ਵੱਡੇ ਵੱਡੇ ਕਾਰਜ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਵਿੱਚ ਖਲੋ ਕੇ ਕਰਾਈ ਜਾਂਦੇ ਨੇ। ਦੇਖੋ, ਇਹ ਵੀ ਲੈਂਟਰ ਜਿਹੜਾ ਪੈ ਗਿਆ, ਹੁਣ ਕੰਧਾਂ ਹੋਣੀਆਂ, ਦਰਵਾਜ਼ੇ ਬਾਰੀਆਂ ਦੀਆਂ ਚੁਗਾਠਾਂ ਆਈਆਂ ਪਈਆਂ, ਲੱਗਣੀਆਂ। ਇਹ ਸਾਡੇ ਵੀਰ ਲੱਗੇ ਹੋਏ ਨੇ, ਰੰਗ ਵਾਲਾ ਬਾਈ, ਇਹ ਮੁੰਡੇ ਵੈਲਡਿੰਗ ਵਾਲੇ ਆ ਸਾਡੇ, ਮੰਨੇ ਹੁਣੀ, ਆਮਨੇ ਹੁਣੀ, ਗੋਲਡੀ ਹੁਣੀ, ਇਹ ਸਾਰੇ ਵੀਰ ਸਾਡੇ ਬਣਾਈ ਜਾਂਦੇ ਨੇ। ਜਿਹੜੀਆਂ ਮੂਹਰੇ ਗਰਿੱਲਾਂ ਲੱਗਣੀਆਂ ਇੱਥੇ ਆ ਮੂਹਰਲੇ ਪਾਸੇ ਉਹ ਆ। ਥੱਲੇ ਚੱਲ ਕੇ ਦੇਖਦੇ ਆ ਸਾਰਾ ਸੁਪਨਿਆਂ ਦੇ ਘਰ ਦਾ। ਘਰ ਦੇ ਅੰਦਰ ਜਾ ਕੇ ਹਾਲ ਕਰਦੇ ਹਾਂ ਸਾਂਝਾ ਤੁਹਾਡੇ ਨਾਲ। ਆ ਜਾਓ, ਬਾਕੀ ਆ ਜਾਓ, ਇਸ ਪਾਸੇ ਸ਼ੁਰੂ ਕਰਦੇ ਹਾਂ। ਇਹ ਬੈਕ ਸਾਈਡ ਤੋਂ ਇੱਥੇ ਲਾਂਡਰੀ ਆ ਜੀ, ਕੱਪੜੇ ਧੋਤੇ ਜਾਂਦੇ ਸਾਡੇ। ਆਹ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਲੱਗੀ ਆ ਤੇ ਆਹ ਸਾਰੇ ਕੱਪੜੇ ਆ ਜਿਹੜੇ ਇਹ ਮਿੱਠੀ ਵੀਰਾ ਸਾਡਾ ਸੇਵਾਦਾਰ ਭਰਾ ਇਹ ਨਿਭਾਉਂਦੇ ਨੇ। ਇਹ ਛੋਟੀਆਂ ਮਸ਼ੀਨਾਂ ਲੱਗੀਆਂ, ਡਰਾਇਰ ਲੱਗਿਆ। ਆ ਸਾਡਾ ਧੋਬੀ ਪੁੱਤ। ਹਾਂ ਵੀ ਸ਼ੋਕ, ਕਿਵੇਂ ਆ? ਠੀਕ ਆ। ਇਹ ਬਾਈ ਜਦੋਂ ਲੈ ਕੇ ਆਏ ਸੀ ਇਹਨੂੰ ਅਸੀਂ ਲੁਧਿਆਣੇ ਤੋਂ, ਵੀਰੇ ਦੇ ਕੀੜੇ ਪਏ ਹੋਏ ਸੀ, ਕਿੰਨੀ ਬੁਰੀ ਹਾਲਤ ਸੀ। ਕਹਿੰਦਾ ਮੈਂ ਧੋਬੀ ਦਾ ਪੁੱਤ ਆ, ਮੈਂ ਕੱਪੜੇ ਧੋਵਾਂਗਾ। ਉਦੋਂ ਦਾ ਹੀ ਵੀਰਾ ਸਾਡੇ ਨਾਲ ਸੇਵਾ ਕਰਾ ਰਿਹਾ। ਜੱਗਾ ਸਾਡਾ ਕੈਨੇਡਾ ਵਾਲਾ, ਇਹ ਵੀ ਕੱਪੜੇ ਧੋਣ ਵਾਲੀ ਟੀਮ ਚ ਆ। ਕੁਲਵੰਤ ਬਾਈ ਸਾਡਾ, ਕਿਵੇਂ ਗਗੜੇ ਵਾਲਿਆ? ਹਾਂ, ਚੱਲਦੇ ਆ। ਤੇ ਆਹ ਮਸ਼ੀਨਾਂ ਲੱਗੀਆਂ ਹੋਈਆਂ ਛੋਟੇ ਕੱਪੜੇ ਧੋਣ ਨੂੰ, ਬੱਚਿਆਂ ਦੇ ਕੱਪੜੇ ਧੋਣ ਨੂੰ ਅੱਡ, ਗੰਦੇ ਕੱਪੜੇ ਟਾਇਲਟ ਵਾਲੇ ਧੋਣ ਨੂੰ ਅੱਡ, ਹਨਾ। ਤੇ ਇਹ ਵਾਸ਼ਰੂਮ ਦੇ ਨਾਲ ਜੁੜੀ ਹੋਈ ਆ ਇੱਧਰੋਂ ਸਾਰੀ। ਤੇ ਇਸ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸ਼ੈੱਡ ਨੂੰ ਇੱਧਰ ਦਰਵਾਜ਼ਾ ਤੇ ਇੱਧਰ ਸ਼ੈੱਡ ਦੇ ਬਾਹਰ ਨਿਕਲ ਜਾਂਦਾ। ਇਹ ਜਿਹੜਾ ਸ਼ੈੱਡ ਆ, ਇੱਥੇ ਸਵੇਰੇ ਕੱਪੜੇ ਧਵਾ ਕੇ, ਸੌਰੀ, ਨਵ੍ਹਾ ਕੇ, ਕੱਪੜੇ ਧੋ ਕੇ ਸਾਰਿਆਂ ਨੂੰ ਪਵਾਏ ਜਾਂਦੇ ਆ। ਤੇ ਇੱਧਰ ਕੱਪੜਿਆਂ ਦੀ ਛਾਂਟੀ ਕੀਤੀ ਜਾਂਦੀ ਆ, ਧੋ ਕੇ ਕੱਪੜਿਆਂ ਨੂੰ ਪ੍ਰੈਸ ਕੀਤਾ ਜਾਂਦਾ। ਆਹ ਦੇਖੋ, ਇਹ ਬਾਪੂ ਹੁਣੀ ਬੈਠੇ ਆ ਜਿਹੜੇ, ਇਹ ਕੱਪੜੇ ਪ੍ਰੈਸ ਕਰਦੇ ਆ। ਗੁਰਪ੍ਰੀਤ ਸਾਰਿਆਂ ਦੇ ਕੱਪੜੇ ਚੈੱਕ ਕਰ ਕਰਕੇ ਸੈੱਟ ਬਣਾਈ ਜਾਂਦਾ। ਦੇਖੋ ਗੁਰਪ੍ਰੀਤ, ਗੋਲ ਧਾਰੇ ਜਿਹੀ ਕੀ ਆ ਇਹ?
ਇਹ ਡੇਲੀ ਜਿੱਦਾਂ ਕੱਢੀ ਦੀ ਨਿਸ਼ਾਨੀ ਲਾਈ ਦੀ ਜੀ।
ਠੀਕ ਆ ਜੀ। ਇਹ ਬਾਪੂ ਜੋਗਰਾਜ ਸਿੰਘ ਜੀ ਛੱਤੀਸਗੜ੍ਹ ਤੋਂ ਆਏ ਸੀ ਸਾਡੇ ਕੋਲੇ। ਕਿੱਡੀ ਧਾਕ ਲਾਈ ਪਈ ਆ ਇਹਨਾਂ ਨੇ ਕੱਪੜਿਆਂ ਦੀ, ਕੁੜਤੇ ਪਜਾਮਿਆਂ ਦੀ ਪ੍ਰੈਸ ਕਰ ਕਰਕੇ। ਸਵੇਰ ਦੇ ਇਹ ਲੱਗੇ ਹੋਏ ਨੇ ਜੀ ਪ੍ਰੈਸ ਕਰਨ। ਇੱਕ ਇਹ ਇੱਧਰ ਸੋਢੀ ਸਾਹਿਬ ਸਾਡੇ, ਇਹ ਅਮਿਤਾ ਵੀਰ ਫਿਜ਼ੀਓਥੈਰੇਪਿਸਟ ਆ, ਸੋਢੀ ਸਾਹਿਬ ਨੇ ਲਾਈ ਆ। ਸੋਢੀ ਸਾਹਿਬ ਰਿਕਾਰਡ ਤੋੜ ਕੰਮ ਕਰਦੇ ਨੇ। ਪੇਸ਼ੇ ਤੋਂ ਟੇਲਰ ਸੀ, ਪਰ ਜਦੋਂ ਸਾਨੂੰ ਮਿਲੇ ਸੀ ਬਹੁਤ ਬੁਰੀ ਹਾਲਤ ਸੀ ਉਹਨਾਂ ਦੀ। ਤੇ ਹੁਣ ਵੀਰਾ ਇਹ ਪਿਛਲੇ 5-6 ਸਾਲਾਂ ਤੋਂ ਸਾਡੇ ਨਾਲ ਸੇਵਾ ਕਰਾ ਰਹੇ। ਇੱਧਰ ਟੇਲਰ ਸਾਹਿਬ ਨੇ ਸਾਡੇ, ਇਹ ਸਾਰਾ ਦਿਨ ਕੱਪੜੇ ਕਟਿੰਗ ਕਰਕੇ ਕੁੜਤੇ ਪਜਾਮੇ ਸਿਉਂਦੇ ਨੇ। ਤੇ ਇੱਧਰ ਇਹ ਵੀਰ ਸਾਰੇ, ਹੁਣ ਸ਼ਾਮ ਦਾ ਟਾਈਮ ਆ, ਦਸਤਾਰ ਬੰਦੀਆਂ ਹੋਈ ਜਾਂਦੀਆਂ।
ਬਾਈ ਜੀ।
ਹਾਂਜੀ।
ਮੈਨੂੰ ਬੂਟ।
ਹਾਂ, ਬਹੁਤ ਸੋਹਣਾ ਨਾ ਬਾਪੂ, ਕੋਟ ਪੈਂਟ ਪਾਇਆ ਅੱਜ।
ਆਹੋ।
ਓ ਵਾਹ, ਕੇਸੀ ਬਾਪੂ।
ਹੋਰ ਮਾਲਕ ਤੁਹਾਨੂੰ ਬਹੁਤਾ ਬਹੁਤਾ ਦੇਵੇ।
ਓ ਬਾਪੂ, ਅੱਜ ਤਾਂ ਕੋਟ ਪੈਂਟ ਪਾ ਕੇ ਕਮਾਲ। ਰੋਮੀ, ਆਪਣੇ ਰੰਮੀ।
ਮੈਂ ਬੋਲਣ ਲੱਗਿਆ ਸੀ।
ਰੰਮੀ ਸਾਹਿਬ, ਹਾਂਜੀ।
ਮੈਂ ਬੋਲਣ ਲੱਗਾ ਸੀ, ਵੀਡੀਓ ਪਾਉਣ ਲੱਗਾ ਜਦੋਂ ਤੁਸੀਂ ਉੱਥੇ ਸੀ।
ਅੱਛਾ।
ਫਿਰ ਮੈਂ ਚੁੱਪ ਹੀ ਕਰ ਗਿਆ।
ਨਹੀਂ, ਠੀਕ ਕੀਤਾ।
ਮੈਂ ਕਿਹਾ ਜਿਹੜਾ ਆਉਂਦਾ ਤੇਰਾ ਰੱਬ ਮੂੰਹ ਤੇ ਚਪੇੜਾਂ ਮਾਰਦਾ।
ਹਾਂ।
ਇੱਥੇ ਆਵੋ ਤਾਂ ਰਾਜੀ ਹੋ ਕੇ ਜਾਵੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ bhai Gurpreet ਦਾ।
ਨਹੀਂ, ਮੇਰੇ ਬਾਪੂ ਕੇਸਰ ਸਿੰਘ ਦਾ।
ਚਲੋ।
ਤੇਰਾ ਪ੍ਰਤਾਪ ਆ ਬਾਪੂ, ਤੁਹਾਡਾ ਵੱਡਿਆਂ ਦਾ ਪ੍ਰਤਾਪ ਆ ਬਾਪੂ, ਵੱਡਿਆਂ ਦਾ। ਕਿਉਂ ਮਹਿੰਗੇ ਬਾਈ? ਹਾਂ, ਦੇਖੀ ਜਾਂਦੇ ਆ ਬਾਈ। ਹਾਂ, ਕਿਵੇਂ ਆ? ਤੈਨੂੰ ਕਹਿਣਗੇ। ਇੱਧਰ ਇਹ ਸੁਪਨਿਆਂ ਦੇ ਘਰ ਦੀ ਅੰਦਰਲੀ ਤਸਵੀਰ ਆ। ਇਹ ਸਭ ਸ਼ੈੱਡ ਫੁੱਲ ਹੋ ਜਾਂਦੇ ਆ ਰਾਤ ਨੂੰ, ਕਿਤੇ ਜਗ੍ਹਾ ਨਹੀਂ ਬਚਦੀ। ਇੱਧਰ ਗੁਰੂ ਘਰ 'ਚ ਸੰਗਤ ਜਾ ਰਹੀ ਆ ਤੇ ਇੱਧਰ ਸਾਰੇ ਮੈਂਬਰ ਧੁੱਪ ਦਾ ਆਨੰਦ ਲੈਂਦੇ ਲੈਂਦੇ ਹਜੇ ਉੱਠ ਰਹੇ ਨੇ ਹੌਲੀ ਹੌਲੀ। ਲੋਈਆਂ ਲਾਈਆਂ ਦੀਆਂ ਬੁੱਕਲਾਂ ਵੱਜ ਰਹੀਆਂ, ਪੂਰੀਆਂ ਕੰਬਲ। ਤੇ ਇਸ ਸਾਈਡ ਕਿਚਨ ਆ। ਕਿਚਨ ਦਾ ਸ਼ੈੱਡ ਸੀ ਪਹਿਲਾਂ ਆਹੀ ਛੋਟਾ ਜੀ, ਤੇ ਹੁਣ ਅਸੀਂ ਥੋੜ੍ਹਾ ਸ਼ੈੱਡ ਨੂੰ ਹੋਰ ਵੱਡਾ ਕਰ ਲਿਆ, ਕਿਉਂਕਿ ਕਿਚਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ, ਸਫਾਈ ਨਹੀਂ ਸੀ ਹੁੰਦੀ ਪੂਰੀ, ਜਗ੍ਹਾ ਘੱਟ ਸੀਗੀ। ਪਹਿਲਾਂ ਇੰਨਾ ਕੁ ਏਰੀਆ ਹੀ ਸੀਗਾ ਕਿਚਨ ਦਾ ਆਹੀ ਛੋਟਾ ਜਿਹਾ, ਤੇ ਹੁਣ ਅਸੀਂ ਇੱਥੇ ਇਹ ਰੱਖਤਾ ਵਲੰਟੀਅਰ ਦੇ ਪ੍ਰਸ਼ਾਦਾ ਛਕਣ ਵਾਸਤੇ। ਆਹ ਵਲੰਟੀਅਰ ਵਾਸਤੇ ਬੁਫੇ ਸਿਸਟਮ ਲਾਇਆ ਅੱਜ ਪਹਿਲੇ ਦਿਨ ਹੀ। ਮਾਸਟਰ ਪਰਮਜੀਤ ਆ ਸਾਡੇ ਸੁਪਰਡੈਂਟ ਵੀਰ, ਉਹਨਾਂ ਨੇ ਮੰਗਾ ਕੇ ਨਾ ਇਹ ਲਾਤਾ। ਇੱਥੇ ਹੁਣ ਪ੍ਰਸ਼ਾਦਾ ਜਿਹੜਾ ਵਲੰਟੀਅਰ ਵਾਸਤੇ, ਟੀਮ ਮੈਂਬਰਾਂ ਵਾਸਤੇ ਲੱਗਦਾ, ਉਹ ਗਰਮਾ ਗਰਮ ਪ੍ਰਸ਼ਾਦਾ ਫਿਰ ਜਦੋਂ ਸਾਰਿਆਂ ਨੂੰ ਛਕਾ ਕੇ ਉਦੋਂ ਬਾਅਦ ਫ੍ਰੀ ਹੁੰਦੇ ਨੇ ਤੇ ਉਹ ਇੱਥੇ ਬੈਠ ਕੇ ਛਕਦੇ ਨੇ। ਟੇਬਲ ਕੁਰਸੀਆਂ ਲੱਗ ਗਈਆਂ। ਤੇ ਇੱਧਰ ਜਿਹੜਾ ਹੁਣ ਕਿਚਨ ਬਣਿਆ, ਉਹਦੇ 'ਚ ਵੀ ਤੁਹਾਨੂੰ ਲੈ ਕੇ ਜਾਂਦੇ ਹਾਂ। ਇਹ ਕਿਚਨ ਦੇ ਵਿੱਚ ਸਾਡੇ ਆਹ ਵੱਡਾ ਉਹ ਲੱਗਿਆ ਜੀ ਫਰੀਜ਼ਰ। ਪਹਿਲਾਂ ਸਾਡੇ ਡੀਪ ਫਰੀਜ਼ਰ ਚੱਲਦੇ ਸੀ 10-12, ਤੇ ਹੁਣ ਇਹ ਵੱਡਾ ਫਰੀਜ਼ਰ ਸਾਨੂੰ ਕਿਸੇ ਵੀਰ ਨੇ ਲਵਾ ਕੇ ਦਿੱਤਾ। ਤੇ ਆਹ ਦੇਖੋ, ਇਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਅੰਦਰ ਫਰੂਟ, ਦੁੱਧ, ਦਹੀਂ ਸਾਰਾ ਕੁਝ ਰੱਖਿਆ ਜਾਂਦਾ। ਤੇ ਇਸੇ ਤਰ੍ਹਾਂ ਇੱਧਰ ਮਸ਼ੀਨ ਲੱਗੀ ਹੋਈ ਆ ਆਟਾ ਗੁੰਨ੍ਹਣ ਵਾਲੀ, ਇੱਧਰ ਪ੍ਰਸ਼ਾਦਾ ਬਣਾਉਣ ਵਾਲੀ, ਤੇ ਇੱਥੇ ਪ੍ਰਸ਼ਾਦਾ ਬਣ ਕੇ ਆਈ ਜਾਂਦਾ। ਇੱਧਰ ਬੈਠਾ ਵੀਰ ਫੁਲਕਿਆਂ ਨੂੰ ਘਿਓ ਲਾਈ ਜਾਂਦਾ। ਬਹੁਤ ਵਧੀਆ ਪ੍ਰਸ਼ਾਦਾ ਤਿਆਰ ਹੁੰਦਾ, ਐਨ ਰੜ੍ਹ ਕੇ ਆਉਂਦਾ ਪ੍ਰਸ਼ਾਦਾ ਪੂਰਾ ਗੋਲ। ਇਹ ਟੋਨੀ ਬਾਈ ਹੁਣੀ ਸੇਵਾ ਕਰਦੇ ਸਾਡੇ, ਜਿਹੜੇ ਖੁਦ ਕਿਸੇ ਟਾਈਮ ਪੇਸ਼ੈਂਟ ਸੀਗੇ, ਹੁਣ ਇਹ ਬਾਈ ਹੁਣੀ ਸੇਵਾਦਾਰ ਨੇ ਸਾਡੇ ਨਾਲ। ਤੇ ਇੱਧਰ ਕਿਚਨ ਦੇ ਪਿੱਛੇ ਅਲੱਗ ਰਸਤਾ ਬਣਾਇਆ, ਟਾਇਲ ਲੱਗ ਗਈ ਹੈ ਜੀ ਇੱਧਰਲੇ ਪਾਸੇ ਸਾਰੀ। ਤੇ ਆਹ ਭੱਠੀਆਂ ਵਗੈਰਾ, ਇੱਥੋਂ ਦੀ ਸਮਾਨ ਦੀ ਸਰਵਿਸ ਹੋ ਗਈ ਸਾਰੀ। ਤੇ ਇੱਧਰ ਆਹ ਸਾਰਾ ਏਰੀਆ ਹੋ ਗਿਆ, ਇੱਧਰ ਸਬਜ਼ੀ ਦਾਲ ਬਣਨੀ ਆ, ਇੱਥੇ ਦੁੱਧ ਗਰਮ ਹੁੰਦਾ ਵਾ, ਇੱਧਰ ਸਾਗ ਬਣੀ ਜਾਂਦਾ ਵਾ, ਅੱਜ ਸ਼ਾਮ ਦਾ ਸਾਗ ਆ। ਇਹ ਸਬਜ਼ੀਆਂ ਕੱਟਣ ਦਾ ਏਰੀਆ ਵਾ, ਇੱਥੇ ਸਾਰੀਆਂ ਸਬਜ਼ੀਆਂ ਕੱਟੀਆਂ ਜਾਂਦੀਆਂ ਵਾ, ਹਨਾ। ਇਹ ਵੀਰ ਸੇਵੀਆਂ ਬਣਾ ਕੇ ਹਟੇ ਨੇ, ਅੱਜ ਸਿੱਧਵਾਂ ਬੇਟ ਤੋਂ ਆਏ ਸੀ ਇਹ ਵੀਰ। ਇਹਨਾਂ ਨੇ ਸਾਰਾ ਦਿਨ ਲਾ ਕੇ ਅੱਜ ਸੇਵੀਆਂ ਵੱਟੀਆਂ ਆ। ਸੇਵੀਆਂ ਵੱਟ ਕੇ ਇਹਨਾਂ ਨੇ ਵੀਰਾਂ ਨੇ ਸੁੱਕਣੇ ਪਾਉਣੀਆਂ। ਤੇ ਇਹਦਾ ਘੋਟਣੀ ਫੇਰੀ ਜਾ ਰਹੀ ਹੈ ਸਾਗ 'ਚ, ਮਸ਼ੀਨ ਲੱਗ ਰਹੀ ਆ। ਆਹ ਕਿਚਨ ਬਣਾਇਆ ਜੀ, ਤੇ ਇਹਦੇ ਵਿੱਚ ਹੁਣ ਅਸੀਂ ਲਾਉਣਾ ਬੋਇਲਰ, ਜਿਹਦੇ ਵਿੱਚ ਉਹ ਸਟੀਮ ਵਾਲਾ ਹੁੰਦਾ, ਜਿਹੜਾ ਸਟੀਮ ਨਾਲ ਦਾਲ ਸਬਜ਼ੀ ਬਣਦੀ ਹੈ ਜੀ। ਉਹ ਕਾਫੀ ਮਹਿੰਗਾ ਵਾ। ਵਾਹਿਗੁਰੂ ਕਿਰਪਾ ਕਰਨ, ਕਹਿੰਦੇ ਨੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਥੋੜ੍ਹੇ ਵੀਰ ਭੈਣ ਰਲ ਕੇ ਜੇ ਉਹ ਸਟੀਮਰ ਲੱਗ ਜਾਵੇ ਇੱਥੇ, ਪ੍ਰਸ਼ਾਦਾ ਪਾਣੀ ਸਟੀਮ ਦੇ ਨਾਲ ਬਣਨ ਲੱਗ ਜੂ, ਹਾਈਜੈਨਿਕ ਹੋ ਜੂ, ਥੋੜ੍ਹਾ ਸਾਫ਼ ਸੁਥਰਾ ਹੋ ਜੂਗਾ। ਤੇ ਆਹ ਭਾਂਡੇ ਧੋਤੇ ਜਾ ਰਹੇ ਆ ਜੀ ਇੱਥੇ। ਇਹ ਸਪੈਸ਼ਲ ਸ਼ੈੱਡ ਐਤਕੀਂ ਪਾਇਆ ਭਾਂਡਿਆਂ ਵਾਸਤੇ ਹੀ। ਪਿਛਲੀਆਂ ਗਰਮੀਆਂ 'ਚ ਵੀ ਬਹੁਤ ਔਖੇ ਹੋਏ, ਪਿਛਲੀਆਂ ਸਰਦੀਆਂ 'ਚ ਵੀ ਬਹੁਤ ਔਖੇ ਹੁੰਦੇ ਸੀਗੇ, ਭਾਂਡੇ ਧੋਣ ਦਾ ਬਹੁਤ ਔਖਾ ਸੀ, ਕਿਉਂਕਿ ਜਗ੍ਹਾ ਘੱਟ ਹੁੰਦੀ ਸੀਗੀ ਤੇ ਜਗ੍ਹਾ ਘੱਟ ਹੋਣ ਕਰਕੇ ਖੜ੍ਹਨਾ ਬਹਿਣਾ ਹੀ ਬਹੁਤ ਔਖਾ ਸੀ ਬੰਦਿਆਂ ਨੂੰ। ਤੇ ਪਰ ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਸਟੈਪ ਬਾਏ ਸਟੈਪ ਅੱਗੇ ਵਧੀ ਜਾ ਰਹੇ ਹਾਂ ਜੀ। ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦੀ ਇਹ ਜਿਹੜੀ ਸੁਪਨਿਆਂ ਵਰਗੀ ਜ਼ਿੰਦਗੀ ਆ ਤੇ ਸਾਡੀ ਸੁਪਨਿਆਂ ਦੀ ਇਹ ਬਿਲਡਿੰਗ ਆ, ਇਹ ਅੱਗੇ ਵੱਧਦੀ ਰਹੇ, ਬਣਦੀ ਰਹੇ ਤੇ ਸਾਡੇ ਪਰਿਵਾਰ ਦੇ ਮੈਂਬਰ ਇਸ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਆ ਜਿਹੜਾ ਸਵਰਗ ਰੂਪੀ ਘਰ 'ਚ, ਇਸੇ ਤਰ੍ਹਾਂ ਸਵਰਗ ਮਾਣਦੇ ਰਹਿਣ, ਸੁੱਖ ਮਾਣਦੇ ਰਹਿਣ। ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਰਦਾਸਾਂ ਤੇ ਤੁਹਾਡੀਆਂ ਅਸੀਸਾਂ ਨੇ। ਉਸ ਅੱਲਾ, ਉਸ ਰਾਮ, ਉਸ ਵਾਹਿਗੁਰੂ ਜੀ, ਉਸ ਭਗਵਾਨ ਜੀ ਦੀ ਮਿਹਰ ਨੇ ਇੱਥੇ ਤੱਕ ਲੈ ਕੇ ਆਂਦਾ। ਅਗਲਾ ਸਫ਼ਰ ਵੀ ਉਹ ਜ਼ਰੂਰ ਸੁਖਾਲਾ ਤੇ ਚੰਗਾ ਕਰਾਉਣਗੇ। ਤੇ ਇੱਧਰ ਵੀ ਤੁਸੀਂ ਦੇਖਦੇ ਹੋ, ਇੱਥੇ ਹਸਪੀਟਲ ਆ ਸਾਡੇ ਸੁਪਨਿਆਂ ਦਾ, ਤੇ ਇੱਧਰਲੇ ਪਾਸੇ ਸਾਹਮਣੇ ਬੀਬੀਆਂ ਦੇ ਭੈਣਾਂ ਦਾ ਘਰ ਆ। ਆ ਸਾਡੀ ਸਾਹਮਣੇ ਕਿਰਨ ਮਾਤਾ ਆਉਂਦੀ ਆ, ਕਿਰਨ ਦੀਵਾਨ। ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਰੱਬਾ, ਕਿਵੇਂ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।